ਪਿਆਰਿਓ, ਤਕਰੀਬਨ ਮੈਂ 2009 ਚ ਅੰਮ੍ਰਿਤ ਛਕਿਆ। ਕੁਝ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਸਾਡੇ ਵੀ ਜਦੋਂ ਕਿਸੇ ਨੇ ਵੀ ਅਪਣਾਇਆ ਨਹੀਂ, ਪਰ ਗੁਰੂ ਪੰਥ ਨੇ, ਗੁਰੂ ਸਾਹਿਬ ਨੇ ਮੈਨੂੰ ਆਪਣੀ ਗੱਲ ਵੱਖਰੀ 'ਚ ਲਿਆ। ਅੱਜ ਮੈਂ PhD ਕਰਦਾ ਪਿਆ, ਨਾਲ ਗੱਤਕਾ ਗੋਲਡ ਮੈਡਲ ਹੈ ਔਰ ਇੱਕ ਲਹਿਰ ਚਲਾਈ ਹੈ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋਆ। ਇਸ ਲਹਿਰ ਦੇ ਮੁਤਾਬਕ ਅਸੀਂ ਤਕਰੀਬਨ ਗੁਰਦਾਸਪੁਰ ਵਿੱਚ 663 ਪਿੰਡ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਧੇ ਕੁ ਪਿੰਡ ਕਵਰ ਕਰ ਚੁੱਕੇ ਹਾਂ। ਮੇਰੀ ਮਦਰ ਨੂੰ ਇੱਥੋਂ ਤੱਕ ਵੀ ਸਾੜ ਕੇ ਮਾਰ ਦਿੱਤਾ ਗਿਆ ਸੀ, ਅੱਜ ਤੱਕ ਕੁਝ ਨਹੀਂ ਬਣਨ ਦਿੱਤਾ। ਪਿਛਲੇ ਦਿਨ ਹੀ ਮੇਰੇ 'ਤੇ ਹਮਲਾ ਵੀ ਕੀਤਾ ਗਿਆ ਔਰ ਕੁਛ ਵੀ ਨਹੀਂ ਬਣਨ ਦਿੱਤਾ ਉਹਨਾਂ ਨੇ ਪੈਸੇ ਦੇ ਜ਼ੋਰ ਨਾਲ। ਵੀਰ ਜੀ, ਗੁਰਮੁਖ ਪਿਆਰਿਆਂ ਨੇ ਮੇਰੀ ਬਹੁਤ ਮਦਦ ਕੀਤੀ ਹੈ। ਮੈਂ ਦੁਕਾਨਾਂ ਤੱਕ ਕੰਮ ਕਰਕੇ ਆਪਣੀ ਪੜ੍ਹਾਈ ਨਹੀਂ ਛੱਡੀ ਅਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ PhD ਦੀ ਤਿਆਰੀ ਕਰਦਾ ਪਿਆ ਅੱਗੇ ਗੁਰਮਤਿ ਦੇ ਵਿੱਚ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਤਕਰੀਬਨ ਮੈਂ 2009 'ਚ ਅੰਮ੍ਰਿਤ ਛਕਿਆ। ਕੁਝ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਸਾਡੇ ਵੀ ਜਦੋਂ ਕਿਸੇ ਨੇ ਵੀ ਅਪਣਾਇਆ ਨਹੀਂ, ਪਰ ਗੁਰੂ ਪੰਥ ਨੇ, ਗੁਰੂ ਸਾਹਿਬ ਨੇ ਮੈਨੂੰ ਆਪਣੀ ਗੱਲ ਵੱਖਰੀ 'ਚ ਲਿਆ, ਸਿੰਘ ਸਜਾਇਆ ਔਰ ਪੜ੍ਹਾਈ ਕਰਾਈ। ਗੁਰਮੁਖ ਪਿਆਰਿਆਂ ਨੇ ਮੈਨੂੰ ਪੜ੍ਹਾਈ ਕਰਾਈ। ਅੱਜ ਮੈਂ PhD ਕਰਦਾ ਪਿਆ, ਨਾਲ ਗੱਤਕਾ ਗੋਲਡ ਮੈਡਲ ਹੈ। ਔਰ ਫਿਰ ਮਨ ਬਣਾ ਲਿਆ ਸੀ ਵੀ ਮੈਂ ਸਿੱਖੀ ਦਾ ਪ੍ਰਚਾਰ ਹੀ ਕਰਨਾ ਔਰ ਇੱਕ ਲਹਿਰ ਚਲਾਈ ਹੈ, ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋਆ। ਇਸ ਲਹਿਰ ਦੇ ਮੁਤਾਬਕ ਅਸੀਂ ਤਕਰੀਬਨ ਗੁਰਦਾਸਪੁਰ ਵਿੱਚ 663 ਪਿੰਡ ਨੇ ਅਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਧੇ ਕੁ ਪਿੰਡ ਕਵਰ ਕਰ ਚੁੱਕੇ ਹਾਂ। ਔਰ 5000 ਤੋਂ ਵੱਧ ਪ੍ਰਾਣੀਆਂ ਨੂੰ ਅਸੀਂ, ਜਿਹੜੀ ਉਹ ਮੇਰੇ ਕੋਲ ਲਿਸਟਾਂ ਨੇ ਪਈਆਂ ਨੇ, ਉਹਨਾਂ ਵਿੱਚ ਅਸੀਂ 5000 ਤੋਂ ਵੱਧ ਪ੍ਰਾਣੀਆਂ ਨੂੰ ਅਸੀਂ ਅੰਮ੍ਰਿਤਧਾਰੀ ਕਰਵਾ ਚੁੱਕੇ ਹਾਂ। ਔਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਬੁਲਾ ਕੇ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਅਸੀਂ ਗੁਰਮਤਿ ਨਾਲ ਜੋੜ ਚੁੱਕੇ ਹਾਂ। ਔਰ ਮੈਂ ਪਿੰਡ ਪਿੰਡ ਜਾ ਕੇ ਕਥਾ ਵੀ ਕੀਤੀ ਹੈ, ਗੁਰਮਤਿ ਦੀਆਂ ਕਲਾਸਾਂ ਵੀ ਲਾਈਆਂ ਨੇ, ਸ਼ਾਸਤਰ ਵਿੱਦਿਆ ਵੀ ਬੱਚਿਆਂ ਨੂੰ ਦਿੱਤੀ ਹੈ ਤਾਂ ਜੋ ਬੱਚੇ ਗੁਰਸਿੱਖੀ ਨਾਲ ਜੁੜ ਸਕਣ। ਜੇ ਗੁਰਸਿੱਖੀ ਨਾਲ ਜੁੜ ਜਾਣਗੇ, ਗੁਰ ਇਤਿਹਾਸ ਪੜ੍ਹਨਗੇ, ਬਾਣੀ ਪੜ੍ਹਨਗੇ, ਸੰਥਿਆ ਕਰਨਗੇ ਅਤੇ ਪਿਆਰਿਓ ਆਪਣਾ ਜੀਵਨ ਸਫਲ ਬਣਾ ਸਕਣ। ਕਿਉਂਕਿ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਮਾੜੇ ਹਾਲਾਤ ਦੇਖੇ ਨੇ। ਇੱਥੋਂ ਤੱਕ ਵੀ ਇੱਕ ਵਾਰੀ ਨੌਬਤ ਇੱਦਾਂ ਦੀ ਵੀ ਆ ਗਈ, ਮੈਂ ਖੁਦਕੁਸ਼ੀ ਕਰਨ ਤੱਕ ਵੀ ਚਲਿਆ ਗਿਆ ਸੀ। ਅਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜਦੋਂ ਕੋਈ ਗੁਰਮੁਖ ਪਿਆਰੇ ਮਿਲੇ, ਉਹਨਾਂ ਨੇ ਮੈਨੂੰ ਗੁਰਮਤਿ ਵਿੱਦਿਆ ਦਿੱਤੀ ਜਾਂ ਬਾਣੀ ਦੇ ਨਾਲ ਜੋੜਿਆ। ਅੱਜ ਜੇ ਮੈਨੂੰ ਜੀਵਨ ਜਾਂਚ ਮਿਲ ਗਿਆ, ਇੱਕ ਨਵਾਂ ਜੀਵਨ ਮਿਲ ਗਿਆ ਸਿੱਖਣ ਦਾ ਅਤੇ ਕੁਝ ਕਰਨ ਦਾ, ਅਤੇ ਮੈਂ ਚਾਹੁੰਦਾ ਵੀ ਇਹ ਦੂਜਿਆਂ ਨੂੰ ਵੀ ਇਸ ਚੀਜ਼ ਤੋਂ ਸੇਧ ਲੈ ਕੇ ਜੇ ਕੋਈ ਭੁੱਲਿਆ ਭਟਕਿਆ ਵੀਰ ਹੈਗਾ, ਉਹ ਵੀ ਗੁਰਮਤਿ ਨਾਲ ਜੁੜ ਕੇ ਆਪਣਾ ਜੀਵਨ ਵਧੀਆ ਬਣਾ ਸਕਦਾ ਜੀ। ਜੀ, ਮੇਰੇ ਆਪਣੇ ਪਰਿਵਾਰ ਨੇ ਮੇਰੀ, ਉਦੋਂ ਮੈਂ ਸਿੱਖੀ 'ਚ ਆਇਆ ਨਹੀਂ, ਮੇਰਾ ਆਪਣਾ ਇੱਕ ਦੋਹੜਾ ਕਹਿੰਦੇ, ਕਹੇ ਸੰਦੀਪ ਹਮ ਕਿਆ ਕਹੇਂ, ਕਹੇਂ ਤੋ ਏਕ ਬਾਰ, ਆਪਣੇ ਕੋ ਆਪਣਾ ਮਾਰੇ, ਮਾਰੇ ਏਕ ਪਰਿਵਾਰ। ਇਹ ਮੇਰਾ ਛੋਟੀ ਉਮਰ ਦੇ ਵਿੱਚ ਮੈਂ ਜਦੋਂ ਲਿਖਿਆ ਸੀ, ਕਹੇ ਸੰਦੀਪ ਹਮ ਕਿਆ ਕਹੇਂ, ਕਹੇਂ ਤੋ ਏਕ ਬਾਰ, ਆਪਣੇ ਕੋ ਆਪਣਾ ਮਾਰੇ, ਮਾਰੇ ਏਕ ਪਰਿਵਾਰ। ਮੇਰੇ ਆਪਣੇ ਪਰਿਵਾਰ ਨੇ ਮੇਰੇ 'ਤੇ ਬਹੁਤ ਤਸ਼ੱਦਦ ਕੀਤਾ।
ਤਰ੍ਹਾਂ ਤਰ੍ਹਾਂ ਦਾ ਤਸ਼ੱਦਦ ਕੀਤਾ, ਇੱਥੋਂ ਤੱਕ ਮੈਨੂੰ ਮਾਰਨ ਦੀ ਵੀ ਬਹੁਤ ਵਾਰੀ ਕੋਸ਼ਿਸ਼ ਕੀਤੀ ਅਤੇ ਮੁੜ ਕੇ ਪੰਥ ਨੇ ਮੈਨੂੰ ਆਪਣੀ ਗੱਲ ਵੱਖਰੀ 'ਚ ਲਿਆ ਅਤੇ ਅੱਜ ਪੰਥ ਦਾ ਹੀ ਬਣ ਕੇ ਅਸੀਂ ਰਹਿ ਕੇ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ। ਮੇਰੀ ਮਦਰ ਨੂੰ ਇੱਥੋਂ ਤੱਕ ਵੀ ਸਾੜ ਕੇ ਮਾਰ ਦਿੱਤਾ ਗਿਆ ਸੀ, ਅੱਜ ਤੱਕ ਕੁਝ ਨਹੀਂ ਬਣਨ ਦਿੱਤਾ। ਪਿਛਲੇ ਦਿਨ ਹੀ ਮੇਰੇ 'ਤੇ ਹਮਲਾ ਵੀ ਕੀਤਾ ਗਿਆ ਔਰ ਕੁਛ ਵੀ ਨਹੀਂ ਬਣਨ ਦਿੱਤਾ ਉਹਨਾਂ ਨੇ ਪੈਸੇ ਦੇ ਜ਼ੋਰ ਨਾਲ।
ਕੀ
ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਵੀਰ ਜੀ, ਗੁਰਮੁਖ ਪਿਆਰਿਆਂ ਨੇ ਮੇਰੀ ਬਹੁਤ ਮਦਦ ਕੀਤੀ ਹੈ। ਮੈਂ ਦੁਕਾਨਾਂ ਤੱਕ ਕੰਮ ਕਰਕੇ ਆਪਣੀ ਪੜ੍ਹਾਈ ਨਹੀਂ ਛੱਡੀ ਅਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਮੈਂ PhD ਦੀ ਤਿਆਰੀ ਕਰਦਾ ਪਿਆ ਅੱਗੇ ਗੁਰਮਤਿ ਦੇ ਵਿੱਚ, ਤਾਂ ਜੋ ਅਸੀਂ ਵੱਧ ਤੋਂ ਵੱਧ ਆਪ ਹੀ ਸਿੱਖ ਕੇ ਦੂਜਿਆਂ ਨੂੰ ਵੀ ਸਿਖਾ ਸਕੀਏ ਜੀ।
ਹੋਰ ਕੀ ਕੀ ਕਰਨ ਦਾ ਏਮ ਹੈ ਅੱਗੇ?
ਅੱਗੇ ਵੀਰ ਜੀ ਮੇਰੀ ਏਮ ਹੈ ਵੀ ਮੈਂ ਇੱਕ ਜਥੇਬੰਦੀ ਤਿਆਰ ਕਰਨਾ ਜਾ ਰਿਹਾ, ਉਹਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਨੈਸ਼ਨਲ ਲੈਵਲ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਦੂਸਰਾ, ਅਸੀਂ ਇੱਕ ਜਥੇਬੰਦੀ ਇਸ ਤਰ੍ਹਾਂ ਤਿਆਰ ਕਰਦੇ ਅਸੀਂ ਘਰ ਘਰ, ਪਿੰਡ ਪਿੰਡ ਜਾ ਕੇ ਪੂਰੇ ਪੰਜਾਬ ਨੂੰ ਕਵਰ ਕਰ ਸਕੀਏ ਜਾਂ ਤਾਂ ਜੋ ਅਸੀਂ ਸਿੱਖੀ ਦਾ ਪ੍ਰਚਾਰ ਕਰ ਸਕੀਏ। ਵੀਰ ਜੀ, ਇੱਥੇ ਇੱਕ ਚੀਜ਼ ਦੀ ਮੈਂ ਉਦਾਹਰਨ ਦੇ ਕੇ ਦੱਸਣ ਲੱਗਾ, ਮੇਰੇ ਮਦਰ ਸਮਝਾਉਂਦੇ ਰਹੇ ਆ, ਕਹਿੰਦੇ ਜੇ ਪਾਣੀ 'ਚ ਪਿਆ ਪੱਥਰ ਜੇ ਖੁਰਦਾ ਨਹੀਂ ਨਾ, ਤੇ ਕਮ ਸੇ ਕਮ ਸੂਰਜ ਦੀ ਤਪਸ਼ ਤੋਂ ਤਾਂ ਬਚਿਆ ਰਹਿੰਦਾ। ਜੇ ਕੋਈ ਗੁਰਮੁਖ ਪਿਆਰੇ ਅੰਮ੍ਰਿਤ ਛਕਿਆ, ਉਹਨੇ ਕਕਾਰ ਪਹਿਨੇ ਆ, ਮੂੰਹ 'ਤੇ ਦਾੜਾ, ਤੇ ਕਮ ਸੇ ਕਮ ਮਾੜਾ ਕੰਮ ਕਰਨ ਤੋਂ ਬਾਅਦ ਉਹਨੂੰ ਸੇਧ ਤੇ ਮਿਲੇਗੀ ਨਾ। ਨਸ਼ਾ ਕਰਨ ਤੋਂ ਸੋਚੇਗਾ ਸਹੀ ਵੀ ਮੇਰੇ ਮੂੰਹ 'ਤੇ ਦਾੜਾ, ਮੇਰੇ ਗਲ ਦੇ ਵਿੱਚ ਕਿਰਪਾਨ ਆ। ਇਸ ਕਰਕੇ ਅਸੀਂ ਇਹ ਮਨ ਸਮਝਾਵਣ ਕਾਰਨ ਕਛੁ ਪਰੀਐ ਗਿਆਨ, ਜਦੋਂ ਥੋੜ੍ਹੀ ਜਿਹੀ ਵੀ ਮੱਤ ਹੋਵੇ, ਜਦੋਂ ਮਨ ਨੂੰ ਜਬੈ ਬਾਣ ਲੱਗ ਗਈ ਤਬੈ ਰੋਸ ਜਾਗੇ, ਜਦੋਂ ਮਨ ਨੂੰ ਕੋਈ ਗੱਲ ਲੱਗਦੀ ਹੈ ਤਾਂ ਬੰਦਾ ਐਟੋਮੈਟਿਕ ਉਹ ਚੀਜ਼ ਨੂੰ ਰੁਕ ਜਾਂਦਾ ਜੀ। ਅਤੇ ਮੇਰੀ ਇਹ ਏਮ ਹੈ ਵੱਧ ਤੋਂ ਵੱਧ ਅਸੀਂ ਪ੍ਰਚਾਰ ਕਰ ਸਕੀਏ, ਅਸੀਂ ਬੱਚਿਆਂ ਨੂੰ ਗੁਰਮਤਿ ਨਾਲ ਜੋੜਨਾ ਚਾਹੁੰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਮੀਤ ਸਿੰਘ ਆ। ਮੈਨੂੰ ਇੱਥੇ ਲਗਭਗ 1.5 ਸਾਲ ਹੋ ਗਿਆ ਆਉਂਦੇ ਨੂੰ। ਮੈਂ ਪਹਿਲਾਂ ਆਪਣੇ ਇੱਕ ਹੋਰ ਅਖਾੜਾ ਲਾਇਆ ਸੀ, ਮੇਰੇ ਪਹਿਲਾਂ ਵੀ ਇੱਕ ਉਸਤਾਦ ਰਹੇ ਆ, ਪਰ ਜੋ ਮੈਂ ਇੱਥੇ ਆ ਕੇ ਸਿੱਖਿਆ ਉਹ ਉੱਥੇ ਇੰਨਾ ਮੈਂ ਸਿੱਖ ਨਹੀਂ ਸਕਿਆ ਸੀ, ਠੀਕ ਹੈ। ਉੱਥੇ ਮੈਂ ਜੋ ਸਿੱਖਿਆ ਸੀ, ਇੱਥੇ ਆ ਕੇ ਉਹ ਬਹੁਤ ਹੀ ਜ਼ਿਆਦਾ ਡਿਫਰੈਂਟ ਹੈ ਇੱਥੇ, ਠੀਕ ਹੈ। ਇੱਥੇ ਮੈਂ ਹਰ ਇੱਕ ਚੀਜ਼, ਹਰ ਇੱਕ ਨਾਲ ਨਾਲ ਮੈਂ ਆਪਣੀ ਗੁਰਮਤਿ ਦੀ ਕਲਾਸ ਲਗਾਈ ਆ, ਨਾਲ ਨਾਲ ਮੈਂ ਆਪਣਾ ਗੱਤਕੇ ਦੀ ਸਿਖਲਾਈ ਲਈ ਆ। ਹਰ ਇੱਕ ਚੀਜ਼ ਜਿੱਦਾਂ ਹੀ ਸਿੱਖਦੇ ਆ, ਉੱਥੇ ਅਸੀਂ ਸਿੱਧਾ ਮਤਲਬ ਜੋ ਹੋ ਗਿਆ ਹੋ ਗਿਆ, ਇੱਥੇ ਹਰ ਇੱਕ ਚੀਜ਼ ਸਟੈਪ ਬਾਏ ਸਟੈਪ ਸਿੱਖਦੇ ਪਏ ਆ। ਹਰ ਇੱਕ ਚੀਜ਼ ਕਿਵੇਂ ਕਿਸੇ ਮਤਲਬ ਕੋਈ ਵੀ ਘਟਨਾ ਵਾਪਰਦੀ ਆ, ਜੇ ਅਸੀਂ ਰਾਤ ਹਨੇਰੇ ਕਿਤੇ ਤੁਰਦੇ ਪਏ ਆ, ਠੀਕ ਹੈ, ਸਾਨੂੰ ਕਿਤੇ ਕੋਈ ਹਮਲਾ ਹੋ ਜੇ, ਅਸੀਂ ਉੱਥੇ ਕੀ ਕਰਾਂਗੇ। ਸਾਡੇ ਕੋਲ ਇੱਥੋਂ ਤੱਕ ਕਿ ਸਾਨੂੰ ਇਹ ਸਿੱਖਿਆ ਦਿੱਤੀ ਗਈ ਹੈ ਕਿ ਬਿਨਾਂ ਸ਼ਸਤਰ ਤੋਂ ਹੀ ਅਸੀਂ ਲੜ ਸਕਦੇ ਹਾਂ। ਸਾਡੇ ਕੋਲ ਹਰ ਇੱਕ ਚੀਜ਼ ਸਾਨੂੰ ਸਿਖਾਈ ਗਈ ਹੈ, ਅਸੀਂ ਡਿਫੈਂਸ ਕਿਵੇਂ ਕਰਨਾ, ਅਟੈਕ ਕਿਵੇਂ ਕਰਨਾ ਵਾ, ਸਾਨੂੰ ਹਰ ਇੱਕ ਚੀਜ਼ ਦੱਸੀ ਗਈ ਹੈ। ਅਸੀਂ ਸਾਰੇ ਲਗਭਗ ਇੱਕ ਸਾਡਾ ਸਾਰਾ ਪਰਿਵਾਰ ਆ, ਠੀਕ ਹੈ, ਅਸੀਂ ਪਰਿਵਾਰ ਵਾਂਗ ਰਹਿੰਦੇ ਆ। ਇੱਥੇ ਜਿੰਨੇ ਵੀ ਛੋਟੇ ਤੋਂ ਛੋਟੇ ਬੱਚੇ ਆ ਰਹੇ ਸਾਡੇ ਕੋਲ, ਸਾਰੇ 4 ਸਾਲ ਤੋਂ ਉੱਪਰ ਜਿੰਨੇ ਵੀ ਸਾਡੀ ਵੱਡੀ ਉਮਰ ਦੇ, ਅਸੀਂ ਸਾਰਿਆਂ ਨੂੰ ਸਿਖਾਉਂਦੇ ਆ। ਨਾਲ ਨਾਲ ਹੀ ਅਸੀਂ ਖੁਦ ਵੀ ਸਿੱਖਦੇ, ਆਪ ਵੀ ਸ਼ਸਤਰ ਵਿੱਦਿਆ ਲੈਂਦੇ ਹਾਂ। ਹੁਣ ਮੈਂ ਆਪਣਾ ਸ਼ਸਤਰ 1 ਸਾਲ ਹੋ ਗਿਆ ਮੈਨੂੰ, ਪਹਿਲਾਂ ਇੱਕ ਸਿੱਖ ਗਿਆ, ਉਸ ਤੋਂ ਬਾਅਦ ਮੈਂ ਆਪਣਾ ਚੇਨਈ ਗਿਆ, ਉੱਥੇ ਮੈਂ ਆਪਣੀ ਪੜ੍ਹਾਈ ਕੀਤੀ ਆ, ਉੱਥੇ ਆਪਣੀ ਨੇਵੀ ਦੀ ਪੜ੍ਹਾਈ ਕਰਕੇ ਆਇਆ, ਉਹਦੇ ਵਿੱਚ ਵੀ ਡਿਫੈਂਸ ਚਾਹੀਦਾ ਹੀ ਚਾਹੀਦਾ, ਠੀਕ ਹੈ। ਉਸੇ ਤਰ੍ਹਾਂ ਇੱਥੋਂ ਮੈਂ ਇੱਥੇ ਡਿਫੈਂਸ ਸਿੱਖਿਆ, ਅਟੈਕ ਸਿੱਖਿਆ ਕਿਵੇਂ ਕਰਨਾ ਵਾ। ਉਸੇ ਤਰ੍ਹਾਂ ਹੀ ਛੋਟੇ ਛੋਟੇ ਸਾਰੇ ਬੱਚਿਆਂ ਨੂੰ ਸਿਖਾਉਂਦੇ ਆ ਕਿ ਆਪਣਾ ਘੱਟੋ ਘੱਟ ਆਪਣਾ ਆਪ ਬਚਾ ਸਕਣ।